ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕਲਾਹਾ। ਕਲਾਹਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਖਡੂਰ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਖਡੂਰ ਸਾਹਿਬ ਮੋੜ ਤੋਂ ਦੋਸਤੋ ਜਦੋਂ ਆਪਾਂ ਬਿਲਕੁਲ ਅੱਗੇ ਥੋੜੇ ਜਿਹੇ ਅੱਧਾ ਕੁ ਕਿਲੋਮੀਟਰ ਵਿਜ਼ਿਟ ਕਰਦੇ ਆ ਤੇ ਇੱਕ ਪੈਟਰੋਲ ਪੰਪ ਆ, ਉੱਥੋਂ ਇੱਕ ਸੜਕ ਨਿਕਲਦੀ ਆ ਬਾਬਾ ਮੱਲਾ ਜੀ, ਠੀਕ ਆ ਜੀ, ਬਾਬਾ ਮੱਲਾ ਜੀ ਗੁਰਦੁਆਰਾ ਸਾਹਿਬ। ਤੇ ਇਸੇ ਸੜਕ ਦੇ ਉੱਪਰ ਬਿਲਕੁਲ ਨਜ਼ਦੀਕ ਕੋਈ ਕਿੱਲੇ ਡੇਢ ਕਿੱਲੇ ਦੇ ਮੱਥੇ ਤੇ ਵੀਰ ਹੋਣਾਂ ਦਾ ਘਰ ਆ। ਤਰਨਤਾਰਨ ਤਕਰੀਬਨ ਇੱਥੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਸ੍ਰੀ ਗੋਇੰਦਵਾਲ ਸਾਹਿਬ ਵੀ ਤਕਰੀਬਨ ਕੋਈ 15 ਕੁ ਕਿਲੋਮੀਟਰ ਦੀ ਦੂਰੀ ਤੇ ਅੱਗੇ ਆ ਤੇ ਸੈਂਟਰ ਦੇ ਵਿੱਚ ਆ, ਵਹੀਂ ਪੁਈ ਦੇ ਬਿਲਕੁਲ ਨਜ਼ਦੀਕ ਕਲਾਹਾ ਪਿੰਡ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਵਹਿੜ ਤੁਹਾਨੂੰ ਆਪਾਂ ਦਿਖਾਵਾਂਗੇ, ਸੂਈ ਸਵਾਈ ਆ, ਬਿਲਕੁਲ ਸੱਜਰ ਤਾਜੀ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੈ। ਤੇ ਸੂਬਿਆਂ ਦੇ ਵਿੱਚ ਕਿੰਨਵਾਂ ਸੂਆ ਹੈ, ਇਸ ਵਕਤ ਕਿੰਨਾ ਦੁੱਧ ਦੇ ਥੱਲੇ ਹਾਜ਼ਰ ਆ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਮਾਲਕ ਦੇ ਨਾਲ ਪੂਰੀ ਗੱਲਬਾਤ ਕਰ ਲਵਾਂਗੇ, ਠੀਕ ਹੈ ਜੀ। ਅੱਗੇ ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਆ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਅੱਜ ਤਰੀਕ 9 ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰੇ ਠੀਕ ਠਾਕ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਅਫਸਰੋ, ਇੱਕ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਆਪਾਂ ਪੰਜ ਚਾਰ ਵਹਿੜਾਂ ਵਿਖਾਈਆਂ ਸੀ।
ਹਾਂਜੀ ਹਾਂਜੀ, ਉਹ ਬਾਬਾ ਸਾਲ ਹੋ ਗਿਆ ਜੀ, ਡੇਢ ਸਾਲ।
ਸਾਲ ਡੇਢ ਸਾਲ ਹੋ ਗਿਆ।
ਹਾਂਜੀ ਹਾਂਜੀ।
ਆਪਾਂ ਤੁਹਾਨੂੰ ਇਹ ਗਾਂ ਤੁਹਾਨੂੰ ਦਿਖਾ ਦਿੰਦੇ ਆ। ਸੂਆ ਕਿੰਨਵਾਂ, ਦੂਜਾ ਕਿ ਤੀਜਾ ਜੀ?
ਦੂਜਾ ਦੱਸਦੇ ਆ ਜਿੱਥੋਂ ਲਿਆਂਦੀ ਅਸੀਂ।
ਚਲੋ ਕੋਈ ਆਪਦੀ ਸਮਝ ਵੇਖ ਲੈ, ਦੂਜਾ ਮੰਨ ਕੇ ਲੈ ਜੇ ਹਨਾ, ਜਾਂ ਤੀਜਾ ਸਮਝ ਕੇ ਲੈ ਜੇ।
ਹਾਂਜੀ ਹਾਂਜੀ। ਤੇ
ਅੱਜ ਦਿਨ ਦੱਸਿਆ ਤੁਸੀਂ 5 ਤੋਂ 7 ਹੋ ਗਏ ਵੀਰ।
ਅਜੇ ਹਫਤਾ ਕੀ ਹੋਇਆ ਜੇ ਇਹਨੂੰ ਸੂਈ ਨੂੰ, ਤੇ ਸਾਨੂੰ ਹੋਏ ਜੇ 5 ਕੁ ਦਿਨ ਹੋਏ ਆ ਲਿਆਂਦੀ ਨੂੰ, 4 ਕੁ ਦਿਨ।
ਲਿਆਂਦੀ ਨੂੰ ਵੀ 5-4 ਦਿਨ ਹੀ ਹੋਏ ਆ।
4 ਦਿਨ ਹੋਏ ਤੇ ਨਹੀਂ, ਸੂਈ ਉੱਥੋਂ ਸੂਈ ਸਵਾਈ ਲਿਆਂਦੀ ਹੈ।
ਆਪਣੇ ਘਰੇ ਆਣ ਕੇ ਸੂਈ ਸਵਾਈ ਲਿਆਂਦੀ ਪਿੱਛੋਂ? ਸੂਈ ਸਵਾਈ ਲਿਆਂਦੀ ਆ।
ਹਾਂਜੀ ਹਾਂਜੀ।
ਲਓ ਇੱਕ ਦੋਸਤੋ ਵੱਛੀ ਤੇ ਤੁਹਾਨੂੰ ਆਪਾਂ ਮਾਰ ਕੇ ਕੈਮਰਾ ਦਿਖਾ ਦਿੰਦੇ ਆ। ਆਹ ਵੱਛੀ ਆ ਮਗਰ ਫੀਮੇਲ ਕਾਫ ਆ, ਬੱਚਾ ਬਹੁਤ ਪਲਿਆ ਪਲੀਤਾ, ਠੀਕ ਆ ਜੀ। ਨਾੜੂ ਨਾਲ ਆ ਬੱਚੇ ਦਾ, ਕੋਈ ਵੀਰ ਇਹ ਨਾ ਆਖੇ ਵੀ 5-6 ਦਿਨ ਨਾੜੂ ਤੁਹਾਨੂੰ ਸੁੱਕਾ ਨਾੜੂ ਜਿਹੜਾ ਨਾਲ ਦਿਖਾਈ ਦਊਗਾ। ਆ ਵੇਖਿਆ ਜੀ,
ਇਹਨੂੰ ਤਾਂ ਸਗੋਂ ਦੂਜਾ ਕੈਲਸ਼ੀਅਮ ਲਿਆ ਕੇ ਦਿੱਤਾ, ਮੈਂ ਕਿਹਾ ਚੱਲ ਵੱਛੀ ਪਾਲਾਂਗੇ ਗਾਂ, ਪਰ ਹੁਣ ਇਹਨਾਂ ਕੋਲ ਸਾਂਭੀ ਨਹੀਂ ਜਾਂਦੀ।
ਹਾਂ ਆ ਲੈ, ਠੀਕ ਆ ਜੀ।
ਹਾਂਜੀ,
ਲਓ ਵੀ ਡੱਬਾ ਬੱਚਾ, ਠੀਕ ਆ ਜੀ, ਵੱਛੀ ਆ ਮਗਰ ਫੀਮੇਲ ਕਾਫ।
ਵੱਛੀ ਤੇ ਬਹੁਤ ਨਸਲ ਲੜੀ ਆ।
ਅੱਛਾ ਵੀਰੇ, ਇਹਦੇ ਥੱਲੇ ਇਸ ਵਕਤ ਹੁਣ ਦੁੱਧ ਕਿੰਨਾ?
ਇਹ ਇਸ ਵੇਲੇ ਹੁਣ ਇਹਦੇ ਥੱਲੇ ਹੈਗਾ ਜੇ 16 ਕੁ ਲੀਟਰ, 16 ਤੋਂ ਵੱਧ ਹੀ ਹੋਊਗਾ, ਪਰ ਅਸੀਂ 16 ਹੀ, ਕਿਉਂ ਜੇ ਚੋਣਾ ਵੀ ਆ ਕਿਸੇ ਨੇ ਘਰੇ ਆ ਕੇ ਤੇ ਆਪਾਂ 16 ਪੂਰਾ ਚਵਾਵਾਂਗੇ।
ਠੀਕ ਆ ਜੀ।
ਹਾਂਜੀ, ਉਹ ਤਾਂ ਵਧੂਗੀ ਦੁੱਧ, ਉਹ ਘਰ ਵਾਲੇ ਆਂਦੇ ਕਹਿੰਦੇ ਵਧੂਗੀ।
ਤੇ ਚਵਾਈ ਚਬੂਈ ਦੀ ਚੰਗੀ ਆ? ਠੀਕ ਆ।
ਹਾਂਜੀ, ਚੋਣ ਚਵਾ ਦੀ ਇੱਕ ਨੰਬਰ ਆ, ਕੋਈ ਨਾ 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 ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਾਕੀ ਚੋਣ ਚਵਾ ਦੀ ਵੀਰੇ ਓਕੇ ਆ, ਕੋਈ ਧਾਰਾਂ ਦੀ ਬਾਅਦ ਘਾਟ ਤੇ ਨਹੀਂ? ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ 16 ਲੀਟਰ ਇਹਦੇ ਥੱਲੇ ਇਸ ਵਕਤ ਦੁੱਧ, ਅੱਜ 5-6 ਦਿਨਾਂ ਦੀ ਸੂਈ ਦੇ ਥੱਲੇ, ਠੀਕ ਆ ਜੀ। ਤੇ ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਟਾਈਮ ਵੀ ਨੋਟ ਕਰਵਾ ਦਿੱਤਾ ਵੀ 1, 1:30, 1:30, 1:45, 2 ਵਜੇ ਦਾ ਸਮਾਂ।
ਸਵੇਰੇ ਨਾ ਹੁਣ ਤੁਹਾਨੂੰ ਪਤਾ ਆਪਾਂ ਉੱਠੀ ਦਾ ਵੀ ਉਹ 7 ਕੁ ਵਜੇ ਦੇ 8 ਕੁ, ਸਾਢੇ ਕੁ ਸੱਤ, 8 ਵਜੇ ਦੀ ਚੁਆਈ ਕੀਤੀ।
ਮਾਰਨਿੰਗ ਸਵੇਰ 7-8 ਵਜੇ ਕੀਤੀ ਚਵਾਈ, ਲੇਟ ਹੀ ਕੀਤੀ ਹੈ ਫਿਰ।
ਹਾਂਜੀ ਹਾਂਜੀ। ਹਾਂ, ਤੇ ਐ
ਲੈ ਵੀਰੇ ਖੋਲ ਕੇ ਇੱਕ ਵਾਰੀ ਮਾੜਾ ਤੋੜ ਕੇ ਦਿਖਾ ਦਈਏ ਵੀਰਾਂ ਨੂੰ।
ਪੂਰੀ ਖਾਲੀ ਕੀਤੀ ਹੈ ਵੀ ਉਹ ਨਹੀਂ ਆਪਣੇ ਕੋਲ ਕੰਮ ਹੈਗਾ।
ਲਓ ਵੀ ਦੱਸੋ ਮਾਰਨਿੰਗ ਜਿਹੜੀ 8, 7, 8, 7 ਵਜੇ ਚਵਾਈ ਹੋਈ ਆ ਤੇ ਲੇਟ ਹੀ ਚਵਾਈ ਕੀਤੀ ਆ, ਉਸ ਅਕੋਰਡਿੰਗ ਹੁਣ ਤਕਰੀਬਨ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗੀ ਤੇ ਬਣ ਥਣ ਜਾਊਗੀ, ਠੀਕ ਆ ਜੀ। ਅਜੇ ਤਕਰੀਬਨ ਕੋਈ 1:30 2 ਵਜੇ ਦਾ ਸਮਾਂ ਹੈ।
ਨਹੀਂ, ਵਹਿੜ ਵੱਡੀ ਆ, ਵੇਖੋ ਕਿੱਥੇ ਆਉਣ ਡਈ ਆ।
ਹਾਂ ਆਹ ਦੇਖੋ ਜੀ।
ਬੱਚੇ ਦਾ ਬਹੁਤ ਕਰਦੀ ਆ।
ਹਾਂ।
ਉਦਾਂ ਇਹ ਆ ਵੀ ਠੰਡੀ ਸੀਲ ਆ ਉਤਰਾ।
ਹਾਂ।
ਹੁਣ ਜਿੱਦਾਂ ਮਰਜ਼ੀ, ਕੋਈ ਪਰਵਾਹ ਨਹੀਂ ਇਹਨੂੰ। ਨਹੀਂ ਤੇ ਵਹਿੜਾਂ ਹੱਥ ਨਹੀਂ ਲਾਉਣ ਦਿੰਦੀਆਂ।
ਕੋਈ ਜੂੜ ਜਾੜ ਪਾਉਣਾ ਤਾਂ ਨਹੀਂ ਪੈਂਦਾ?
ਨਾ ਜੀ ਨਾ, ਇਸ ਤਰ੍ਹਾਂ ਹੀ।
ਇਸੇ ਤਰ੍ਹਾਂ ਬੈਠ ਕੇ ਚਵਾਈ ਕਰਦੇ ਆ।
ਹਾਂਜੀ ਹਾਂਜੀ। ਆਹ ਵੇਖੋ ਕਿਦਾਂ ਅਜੇ ਮਗਰੋਂ ਪੂਰੀ ਪਈ ਆ, ਢਿੱਲਾਂ ਢੁੱਲਾਂ ਕੱਢੂਗੀ ਅਜੇ।
ਲਓ ਜੀ। ਹਾਂ। ਲਓ ਜੀ, ਠੀਕ ਆ ਜੀ। ਬਾਕੀ ਚੋਣ ਚਾਣ ਚਲੋ ਚੰਗੀ ਆ, ਠੀਕ ਠਾਕ ਆ। ਥਣ ਦੋਸਤੋ ਹੱਥੀ ਮੁੱਠੀ ਵਾਲਾ, ਕਿਸੇ ਭਰਾ ਨੇ ਚਲੋ ਮਸ਼ੀਨੀ ਚਵਾਈ ਕਰਨੀ ਉਹ ਉਹਨਾਂ ਦੀ ਆਪਦੀ, ਤੁਹਾਡੀ ਆਪਦੀ ਖੁਸ਼ੀ ਆ।
ਚੋਣ ਚਾਣ ਚੰਗੀ।
ਵੈਸੇ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ ਆ ਤੇ ਕੱਦ ਵੈੜ ਦਾ ਵੱਡਾ, ਬਾਕੀ ਲੰਬੀ ਲੰਬੀ ਠੀਕ ਆ, ਠੀਕ ਆ ਜੀ।
ਵੇਖੋ ਕਿੱਥੇ ਆਉਂਦੀ।
ਲੰਬਾਈ ਲੰਬੀ ਕਰ ਲਓ ਚੈੱਕ, ਲੰਬਾਈ ਲੰਬੀ ਵੀ ਬਹੁਤ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਵੀਰ, ਦੇਣੀ ਕਿੰਨੇ ਦੀ ਆ?
ਇਹ ਦੇਣੀ ਆ ਆਪਾਂ ਜਾਇਜ਼ ਜਾਇਜ਼ ਜੀ, ਜਿੰਨੇ ਕੁ ਦੀ ਲਿਆਂਦੀ ਓਨੇ ਕੁ ਦੀ ਦੇ ਦੇਣੀ ਆ।
ਅੱਛਾ ਜੀ।
ਤੇ ਚਲੋ ਜਿਹੜਾ ਉਤਲਾ ਖਰਚਾ ਕਰਾਇਆ ਕਰਾਇਆ ਉਹ ਤੇ ਆਪਾਂ ਨੂੰ ਕਿੱਥੋਂ।
ਹਾਂਜੀ ਹਾਂਜੀ।
ਤੇ ਮੁੱਲ ਤੇ ਉਹਦਾ 80 ਕਰਦੇ ਆ।
ਨਾ।
ਤੇ ਚੱਲ 75 ਕੁ ਦੀ ਦੇ ਦਾਂਗੇ।
75 ਕੁ ਦੀ।
ਲੈਣ ਦੇਣ ਜਿਹੜਾ।
ਠੀਕ ਆ ਜੀ।
ਵੀ ਜੇ ਕੋਈ ਉਹ ਵੀਰ ਫੋਨ ਕਰੇ ਵੀ ਜਿਹਨੇ ਵੀ ਖਰੀਦਣੀ ਆ, ਵੀ ਬਾਅਦ ਚ ਇਹ ਨਾ ਹੋਵੇ ਵੀ।
ਜਿਹਨੇ ਖਰੀਦਣੀ ਹਨਾ। ਬਿਲਕੁਲ ਬਿਲਕੁਲ। ਲਓ ਵੀ ਇਹ ਦੋਸਤੋ ਜਰੂਰ ਮੇਰਾ ਭਰਾ ਜਿਹਨੇ ਖਰੀਦਦਾਰੀ ਕਰਨੀ ਆ ਉਹੀ ਤੁਸੀਂ ਕਾਲ ਕਰਿਓ, ਠੀਕ ਆ ਜੀ, ਤੇ ਉਹੀ ਤੁਸੀਂ ਸਾਈ ਬਿਆਨਾ ਕਰਿਓ।
ਹਾਂਜੀ।
ਬਾਕੀ ਇੱਥੇ ਆਣ ਕੇ ਤੁਹਾਡਾ ਹੱਕ ਬਣਦਾ, ਚੋ ਕੇ ਤਸੱਲੀ ਕਰ ਲਿਓ।
ਬਾਕੀ ਚੋਣ ਦੀ ਆਪਣੀ ਗਾਰੰਟੀ ਹੈ, ਕਿਉਂ ਆਪਾਂ ਹੁਣ 5 ਦਿਨ ਹੋ ਗਏ ਆ, ਬੜੀ ਵਧੀਆ ਚੋਣ ਡਏ ਆ, ਕੋਈ ਪਰਵਾਹ ਨਹੀਂ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਇਹ ਵਹਿੜ ਦੋਸਤੋ ਇੱਕ ਜਿਹੜੀ ਵੀਰ ਦੇ ਕੋਲੇ ਵਿਕਾਊ ਸੀਗੀ, ਦੂਜਾ ਸੂਆ ਇਹ ਵਹਿੜ ਆ। ਹਾਈਟ ਕੱਦ ਦੀ ਪੂਰੀ ਆ, 16 ਲੀਟਰ ਤੇ ਇਸ ਵਕਤ ਚੱਲਣ ਡਈ ਆ। ਸੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ। 80,000 ਦੀ ਡਿਮਾਂਡ ਆ ਤੇ 75,000 ਲੈ ਦੇ ਆ।
ਹੜੇ।
ਠੀਕ ਆ ਜੀ। ਓਕੇ ਵੀਰੇ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
98772 80599।
ਠੀਕ ਹੈ ਜੀ।
98772 80599।
ਠੀਕ ਹੈ। ਲਓ ਵੀ ਇਹ ਨੰਬਰ ਦੋਸਤੋ ਵੀਰ ਦੇ ਸਕਰੀਨ ਦੇ ਉੱਪਰ ਚੱਲਣ ਡਿਆ ਯਾਰ, ਨੰਬਰਾਂ ਤੇ ਕਾਲ ਕਰੋ ਤੁਸੀਂ, ਗੱਲਬਾਤ ਕਰੋ। ਇਹ ਅੱਜ ਇੱਕੋ ਇੱਕ ਐਨੀਮਲ ਜਿਹੜਾ ਵੀਰ ਉਹਨਾਂ ਦੇ ਕੋਲੇ ਫਾਰ ਸੇਲ ਆ, ਠੀਕ ਆ ਜੀ, ਵਿਕਾਊ ਆ ਬੈੜ। ਤੇ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਈ ਆ, ਉਹ ਮੇਰਾ ਵੀਰ ਤੁਸੀਂ ਕਾਲ ਕਰ ਲਿਓ। ਇੱਥੇ ਆਣ ਕੇ ਬੇਸ਼ੱਕ ਕੋਈ ਬਣੀ ਥਣੀ ਵੇਖਣੀ ਚਾਹੁੰਦਾ ਤੇ ਟਾਈਮ ਤੋਂ ਟਾਈਮ ਆਪਣੀ ਦੋ ਡੰਗ ਚੁਆਈ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।